ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। Welcome YouTube channel Malkeet Kachura. ਦੇਖੋ ਡਬਲ ਐਫ ਜੀ ਦੇਸੀ ਚੂਜਾ, ਡਬਲ ਐਫ ਜੀ ਤਕਰੀਬਨ ਦੇਸੀ ਚੂਜਾ ਅੱਜ ਸੋਲ੍ਹਵੇਂ ਦਿਨ ਦਾ ਹੋ ਗਿਆ ਹੈ। ਦੇਖੋ ਕਿੱਡੀ ਵਧੀਆ ਗਰੋਥ ਕਰ ਰਿਹਾ ਹੈ। ਪਰ ਅੱਜ ਇੱਕ ਖੁਸ਼ੀ ਵਾਲੀ ਗੱਲ ਹੈ ਜਿਹੜੀ ਕਿ ਅੱਜ ਬਾਹਰ ਠੰਡਾ ਮੌਸਮ ਹੈ ਤੇ ਠੰਡੀ ਠੰਡੀ ਹਵਾ ਚੱਲ ਰਹੀ ਹੈ ਤੇ ਅੱਜ ਗਰਮੀ ਤੋਂ ਬੜੀ ਹੀ ਰਾਹਤ ਹੈ। ਇਹਦਾ ਡਬਲ ਐਫ ਜੀ ਚੂਜਾ ਬੜਾ ਗਰਮੀ 'ਚ ਔਖਾ ਜੀ ਰਿਹਾ ਸੀ ਤੇ ਬਾਹਰ ਦੀ ਹੁਣ ਹਵਾ ਅੰਦਰ ਆ ਰਹੀ ਹੈ ਉਹਦੇ ਤਰੀਕੇ ਨਾਲ, ਤੇ ਚੂਜਾ ਵੀ ਦੇਖੋ ਸਹੀ ਤਰੀਕੇ ਨਾਲ ਖਾ ਪੀ ਰਿਹਾ ਹੈ। ਇਹੀ ਗੱਲ ਦਾ ਜਦੋਂ ਠੰਡਾ ਮੌਸਮ ਹੋਵੇ ਤਾਂ ਚੂਜਾ ਆਪਣੇ ਆਪ ਹੀ ਗਰੋਥ ਕਰੇਗਾ ਗਰਮੀ 'ਚੋਂ। ਪਰ ਸਰਦੀ ਵੇਲੇ ਵੀ ਇਸ ਨੂੰ ਬੜੇ ਤਰੀਕੇ ਨਾਲ ਸੰਭਾਲਿਆ ਜਾਂਦਾ ਹੈ। ਪਰ ਉਹ ਅੱਗੇ ਦੀਆਂ ਵੀਡੀਓ ਸਰਦੀ ਦੀਆਂ ਬਣਾਵਾਂਗੇ ਜਦੋਂ ਸਰਦੀ ਆਵੇਗੀ। ਪਰ ਗਰਮੀ 'ਚ ਦੇਖੋ ਠੰਡਾ ਮੌਸਮ ਹੈ ਤੇ ਕਿੱਡਾ ਵਧੀਆ ਗਰੋਥ ਕਰ ਰਿਹਾ ਹੈ ਠੰਡੇ ਮੌਸਮ 'ਚੋਂ। ਪਰ ਇਹ ਨਹੀਂ ਕਿ ਜ਼ਿਆਦਾ ਮੀਂਹ ਕਣੀ ਜ਼ਿਆਦਾ ਪਵੇ, ਹਨੇਰ, ਪਰ ਉਸ ਤੋਂ ਬਚਾ ਕੇ ਤੁਹਾਨੂੰ ਰੱਖਣਾ ਚਾਹੀਦਾ ਹੈ। ਫਿਰ ਤੁਹਾਨੂੰ ਇੱਧਰੋਂ ਜਾਲੀਆਂ ਲਗਾ ਦੇਣੀਆਂ ਚਾਹੀਦੀਆਂ ਹਨ, ਪਰਦੇ ਜਿਹੜੇ ਜਾਲੀਆਂ ਦੇ ਨਾਲ ਪਰਦੇ ਆ ਕਿ ਅੰਦਰ ਕੋਈ ਬਾਰਿਸ਼ ਵਗੈਰਾ ਨਾ ਆ ਸਕੇ। ਤੁਹਾਨੂੰ ਇਹ ਵੀ ਗੱਲ ਦਾ ਧਿਆਨ ਰੱਖਣਾ ਚਾਹੀਦਾ ਹੈ। ਇਹ ਨਹੀਂ ਕਿ ਤੁਸੀਂ ਕਿਹਾ ਜੇ ਬਾਹਰ ਦੀ ਹਵਾ ਲੱਗੇ ਤਾਂ ਚੂਜਾ ਵਧੀਆ ਗਰੋਥ ਕਰ ਰਿਹਾ ਹੈ, ਪਰ ਜੇ ਜ਼ਿਆਦਾ ਹੀ ਮੌਸਮ ਖਰਾਬ ਹੋ ਜਾਵੇ ਤਾਂ ਤੁਹਾਨੂੰ ਫਿਰ ਵੀ ਸਹੀ ਤਰੀਕੇ ਨਾਲ ਚੂਜੇ ਦੀ ਦੇਖਭਾਲ ਕਰਨੀ ਪਵੇਗੀ। ਡਬਲ ਐਫ ਜੀ ਦੇਸੀ ਚੂਜਾ। ਪਰ ਇੱਕ ਵਾਰ ਤਾਂ ਹੁਣ ਗਰਮੀ ਤੋਂ ਰਾਹਤ ਹੈ, ਉਹਦੇ ਤਰੀਕੇ ਨਾਲ ਖਾ ਪੀ ਰਿਹਾ ਹੈ। ਪਰ ਗਰਮੀ ਵਿੱਚ ਜ਼ਿਆਦਾ ਫੀਡ ਵੀ ਨਹੀਂ ਖਾਂਦਾ, ਕਿਉਂਕਿ ਗਰਮੀ 'ਚ ਫੀਡ ਬੜੀ ਗਰਮ ਹੁੰਦੀ ਹੈ। ਤੇ ਹੁਣ ਤਾਂ ਵਧੀਆ ਗਰੋਥ ਵੀ ਕਰ ਰਿਹਾ ਤੇ ਫੀਡ ਵੀ ਖਾ ਰਿਹਾ ਹੈ। ਜੇ ਫੀਡ ਖਾਵੇਗਾ ਤੇ ਗਰੋਥ ਕਰੇਗਾ। ਡਬਲ ਐਫ ਜੀ ਦੇਸੀ ਚੂਜਾ, ਇਹਨੂੰ ਜਲਦੀ ਹੀ ਤਿਆਰ ਕਰਕੇ ਬਾਜ਼ਾਰ 'ਚ ਪਹੁੰਚਾਵਾਂਗੇ, ਸੇਲ ਕਰਾਂਗੇ। ਬਸ ਉਹੀ ਦਿਨ ਦਾ ਇੰਤਜ਼ਾਰ ਹੈ, ਜਲਦੀ ਵੱਡਾ ਹੋਵੇ ਤੇ ਜਲਦੀ ਇਸ ਨੂੰ ਸੇਲ ਕਰੀਏ। ਡਬਲ ਐਫ ਜੀ ਦੇਸੀ ਚੂਜਾ।
ਕਿੱਡੇ ਸੋਹਣੇ ਦੇਸੀ ਚੂਜੇ, ਰੰਗ ਬਰੰਗੇ।